ਉਹ ਉਹਦੇ ਗੋਲੇ ਬੈਠੇ ਤਹਾਂ, ਉਹਨਾਂ ਨੇ ਦਾਣੇ ਚੁਗਣ ਆਉਣਾ ਹੁਣ ਥੱਲੇ, ਨਾ ਪਾਣੀ ਪੀ ਲੈਂਦੇ ਨੇ, ਦਾਣੇ ਚੁਗ ਲੈਂਦੇ ਆ। ਉਹ ਉਹਦੇ ਬੈਠੇ ਸਾਰੇ ਲਾਈਨ ਬਣਾਈ ਕੋਠੇ ਦੇ ਉੱਪਰ। ਆਹ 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 ਆਹ। ਜਦੋਂ ਜੀ ਕਰਿਆ ਆ ਕੇ ਛਕ ਲੈਣਗੇ।
ਇਹ ਸਾਰਾ ਸੰਭਰਿਆ ਸਾਫ ਜਿਹਾ ਸੋਹਣਾ ਲੱਗਦਾ ਹਨਾ।
ਬੂਟੇ ਕਿੰਨੇ ਸੋਹਣੇ ਸਾਰੇ ਵਧੀਆ ਫੋਟ ਕਰਿਆ ਦੁਬਾਰਾ। ਅਮਰੂਦ ਲੱਗੇ ਉਹਦੇ। ਇੱਕ ਲਾਜਵੰਤੀ ਆ ਉਹਦੇ ਬਈ ਲਾਜਵੰਤੀ। ਇਹਨੂੰ ਗਮਲੇ 'ਚ ਲਾਵਾਂਗੇ ਯਾਰ ਕਿ ਜੋ ਨਿੱਕੇ ਬੂਟੇ ਹਰੇ ਹੋਏ ਨਾ, ਉਹ ਗਮਲੇ 'ਚ ਹੀ ਲਾ ਦਿਆਂਗੇ।
ਅੱਗੇ ਇੱਥੇ ਸਰਪੰਚ ਕੇ ਘਰ ਕੁੜੀ ਨਾਲ ਤੇ ਖੜੀ ਆ, ਦੁਪਹਿਰੇ ਤੇਰੀ ਪੱਟ ਕੇ ਲਿਆਵਾਂਗੇ।
ਹੂੰ, ਦੁਪਹਿਰ ਘੜੀ ਦਾ ਲਿਆਵੇ ਸਾ ਲਾ ਦੇਵੇ ਇੱਕ ਚੋਂ।
ਹਾਂ, ਸੋਹਣੀ ਲੱਗਦੀ।
ਦੁਪਹਿਰ ਘੜੀ ਦਾ ਸੋਹਣੀ।
ਉਹਨਾਂ ਦੇ ਬੂਟੇ
ਚੱਲ ਇਹ ਮ-
ਬੂਟੇ ਕੇ ਘਰ ਕੋਲੇ ਖੜੀ ਆ। ਬਹੁਤ ਉਹਨਾਂ ਦੀ ਲਾਈ ਆ, ਉੱਥੇ ਗਈ ਵੀ ਆ ਮੈਂ ਕਿਹਾ।
ਹੋਰ ਦੇ ਕੁੱਤੇ ਨੂੰ ਦੇਖ ਕੇ ਉੱਡ ਗਏ। ਹੂੰ।